ਜਗਰਾਉਂ ਦੇ ਪਿੰਡ ਚੀਮਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਗੁਰਪੁਰਬ ਸਿੱਖ ਸੰਗਤਾਂ ਦੇ ਵੱਲੋਂ ਬੜੇ ਹੀ ਉਤਸ਼ਾਹ ਤੇ ਸਤਿਕਾਰ ਦੇ ਨਾਲ ਮਨਾਇਆ ਗਿਆ। ਇਸ ਮੌਕੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿੱਚ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਗੁਰਦੁਆਰਾ ਸਾਹਿਬ ਵਿੱਚ ਕੀਤੀ ਗਈ ਲਾਈਟਿੰਗ ਤੇ ਆਤਿਸ਼ਬਾਜ਼ੀ ਨੇ ਸਿੱਖ ਸੰਗਤਾਂ ਦਾ ਮਨ ਮੋਹ ਲਿਆ। ਇਸ ਮੌਕੇ ਸ੍ਰੀ ਦਰਬਾਰ ਸਾਹਿਬ ਦੀ ਤਰਜ਼ ਤੇ ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ ਅਤੇ ਸ੍ਰੀ ਦਰਬਾਰ ਸਾਹਿਬ ਤੋਂ ਆਏ ਕੀਰਤਨੀ ਅਤੇ ਰਾਗੀ ਜੱਥਿਆਂ ਨੇ ਸਿੱਖ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿਖਾਏ ਰਸਤੇ ਤੇ ਚੱਲਦਿਆਂ ਉਹਨਾਂ ਨੂੰ ਹਮੇਸ਼ਾ ਗੁਰੂ ਘਰ ਤੇ ਬਾਣੀ ਨਾਲ ਜੁੜਨ ਦਾ ਸੰਦੇਸ਼ ਦਿੱਤਾ।
ਨੂੰ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸੰਗਤ ਇੱਥੇ ਸੁਣ ਰਹੀ ਹੈ ਤੇ ਜੋ ਵੀ ਇਹ ਚੈਨਲਾਂ ਦੇ ਥਰੂ ਹੋਰ ਵੀ ਕਿਸੇ ਮਾਧਿਅਮ ਜ਼ਰੀਏ ਪ੍ਰੋਗਰਾਮ ਦੇਖ ਰਹੇ ਆ, ਉਸ ਉਪਰੰਤ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਜੀ। ਤੇ ਜਿਹੜਾ ਇਹ ਪ੍ਰੋਗਰਾਮ ਨੂੰ ਦੂਰ ਤੱਕ ਫੈਲਾਉਣ ਲਈ ਜਿੱਦਾਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ, ਹਰ ਇੱਕ ਬੰਦਾ ਆਪਣਾ ਜਿਹੜਾ ਯੋਗਦਾਨ ਆ ਬਣਦਾ ਉਹ ਪਾ ਰਿਹਾ ਜੀ, ਪਰਮਾਤਮਾ ਆਪ ਭੇਜ ਰਹੇ ਆ। ਉਸ ਉਪਰੰਤ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਮੇਰੇ 'ਚ ਬਦਲਾਅ ਆਇਆ ਤਾਂ ਮੈਂ ਇਹ ਚੀਜ਼ ਕਬੂਲ ਕਰਦਾ ਜੀ, ਮਹਾਰਾਜ ਜੀਆਂ ਦੀ ਹਜ਼ੂਰੀ ਦੇ ਵਿੱਚ ਇਹ ਸਿਮਰਨ ਕਰਨ ਦੇ ਨਾਲ ਤੇ ਮਹਾਰਾਜ ਦੀ ਬਖਸ਼ਿਸ਼ ਨਾਲ ਬਾਣੀ ਪੜ੍ਹਨ ਨਾਲ ਇਹ ਬਦਲਾਅ ਆਉਣਾ ਸਟਾਰਟ ਹੋਇਆ ਜੀ। ਮੇਰੀ ਕੋਈ ਐਜੂਕੇਸ਼ਨ ਐਡੀ ਬਾਹਲੀ ਨਹੀਂ ਹੈਗੀ, ਜਸਟ ਮੈਂ ਨੋਰਮਲ ਪਿੰਡ ਵਾਲੇ ਸਕੂਲ ਦਾ ਪੜ੍ਹਿਆ ਹੋਇਆ ਜੀ। ਤੇ ਉਸ ਤੋਂ ਬਾਅਦ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਵੀ ਮਹਾਰਾਜ ਜੀ ਦੀ ਵੀ ਜਿੱਥੇ ਆਪਣੀ ਕਿਰਤ ਹੁੰਦੀ ਆ ਉੱਥੇ ਬੰਦੇ ਨੂੰ ਜਾਣਾ ਪੈਂਦਾ ਕਿਰਤ ਦੇ ਪਿੱਛੇ ਪਿੱਛੇ। ਤਾਂ ਮੇਰੀ ਕਿਰਤ ਸੀਗੀ, ਜਿਹੜੇ ਮੇਰੇ ਦਾਣੇ ਖਿਲਰੇ ਪਏ ਸੀ ਉਹ ਕੈਨੇਡਾ ਦੇ ਵਿੱਚ ਕੈਲਗਰੀ 'ਚ ਸੀਗੇ ਜੀ। ਤੇ ਉੱਥੇ ਜਾਣ ਨਾਲ ਫਿਰ ਉੱਥੇ ਕੰਮਾਂ ਧੰਦਿਆਂ ਦੇ ਵਿੱਚ ਮਹਾਰਾਜ ਦੀ ਬਖਸ਼ਿਸ਼ ਹੋਈ, ਅੰਮ੍ਰਿਤ ਛਕ ਲਿਆ, ਮਹਾਰਾਜ ਜੀ ਨੇ ਛਕਾਇਆ, ਬਾਣੀ ਪੜ੍ਹਨ ਲੱਗੇ। ਤੇ ਇਹ ਸਾਰਾ ਜਿਹੜਾ ਪ੍ਰਤਾਪ ਹੋਇਆ, ਜੋ ਐਡਾ ਪ੍ਰੋਗਰਾਮ ਹੋਇਆ, ਇਹ ਮੈਂ ਆਪ ਅਚੰਭੇ 'ਚ ਹਾਂ ਜੀ। ਮੈਂ ਆਪਦੇ ਆਪ ਨੂੰ ਦੇਖ ਰਿਹਾ ਵੀ ਬਈ ਜਿੱਦਾਂ ਇੱਕ ਸੁਪਨੇ ਦੀ ਤਰ੍ਹਾਂ ਹੁੰਦਾ ਵੀ ਜਿੱਦਾਂ ਮੈਂ ਇਹ ਮਹਾਰਾਜ ਕਿਤੇ ਕਿਤੇ ਮਹਿਸੂਸ ਕਰਾਉਂਦੇ ਆ ਵੀ ਇੱਕ ਜਿੱਦਾਂ ਸਿੱਧਾ ਕੋਈ ਪ੍ਰਕਾਸ਼ ਆ ਰਿਹਾ, ਜਿੱਦਾਂ ਇੱਕ ਕਮਰੇ 'ਚ ਪ੍ਰਕਾਸ਼ ਆ ਰਿਹਾ ਤਾਂ ਆਪਾਂ ਦਰਵਾਜ਼ਾ ਬੰਦ ਕਰ ਦਿਓ ਤਾਂ ਪ੍ਰਕਾਸ਼ ਉੱਥੇ ਹੀ ਰੁਕ ਜਾਂਦਾ, ਦਰਵਾਜ਼ਾ ਖੋਲ੍ਹ ਦਿਓ ਤਾਂ ਬਹੁਤ ਸਹਿਜੇ ਚੁੱਪ ਚਾਪ ਵੀ ਅੰਦਰ ਆਉਣ ਲੱਗ ਜਾਂਦਾ। ਤਾਂ ਇਹ ਮਹਾਰਾਜ ਜੀ ਦੀ ਕਲਾ ਵਰਤੀ ਆ ਜੀ। ਤੇ ਮੈਂ ਤਾਂ ਸਿਰਫ ਇੱਕ ਦਰਵਾਜ਼ੇ ਵਾਂਗੂ ਵਿੱਚ ਲੱਗਿਆ ਹੋਇਆ ਸੀਗਾ। ਤਾਂ ਉਹ ਸਿਮਰਨ ਦੇ ਨਾਲ ਮਹਾਰਾਜ ਜੀ ਨੇ ਐਡਾ ਵੱਡਾ ਤਰਸ ਕਰਕੇ ਉੱਤੇ ਬਖਸ਼ਿਸ਼ਾਂ ਕਰਕੇ ਤੇ ਇਹ ਅੰਦਰ ਖਿਆਲ ਪਾਇਆ ਜੀ ਵੀ ਇਹ ਚੀਜ਼ ਹੋਣੀ ਚਾਹੀਦੀ। ਤੇ ਮਹਾਰਾਜ ਨੇ ਖਿਆਲ ਵੀ ਆਪ ਹੀ ਗੁਰੂ ਨਾਨਕ ਪਾਤਸ਼ਾਹ ਨੇ ਪਾਇਆ। ਤੇ ਫਿਰ ਸਾਰੀ ਸੰਗਤ ਦੇ ਵਿੱਚ ਐਨ ਆਰ ਆਈ ਵੀਰ, ਕਿਸੇ ਤੋਂ ਅਸੀਂ ਮੰਗ ਕੇ ਪੈਸਾ ਨਹੀਂ ਜੀ ਲਿਆ, ਕਿਉਂਕਿ ਆਪਣਾ ਸਿੱਖ ਧਰਮ ਮਹਾਰਾਜ ਜੀ ਨੇ ਗੋਲਕ ਰੱਖੀ ਸੀ, ਜਿਹਦੀ ਜੋ ਸ਼ਰਧਾ ਪਾ ਜੇ, ਪਰ ਮੰਗਣ ਗਿਆ ਮਰ ਜਾਂਦਾ, ਕਿਉਂਕਿ ਜ਼ਮੀਰ ਤੋਂ ਗਿਰ ਕੇ ਮੰਗਣਾ ਪੈਂਦਾ। ਤਾਂ ਕਿਸੇ ਤੋਂ ਪੈਸਾ ਨਹੀਂ ਮੰਗਿਆ ਗਿਆ ਜੀ, ਸੰਗਤਾਂ ਨੇ ਆਪਦੇ ਆਪ ਲੜੀਆਂ ਲਾਈਆਂ, ਆਪਦੇ ਜੇਬ ਚੋਂ ਪੈਸੇ ਕੱਢ ਕੇ ਜੀ। ਉਸ ਤੋਂ ਬਾਅਦ ਲੰਗਰ ਚਲਾਏ ਐਨ ਆਰ ਆਈ ਵੀਰਾਂ ਨੇ, ਸਾਰਾ ਕੁਛ ਇਹ ਮਹਾਰਾਜ ਦੀ ਬਖਸ਼, ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਨੇ ਇਹ ਸਾਰਾ ਕੁਛ ਕੀਤਾ ਜੀ।
ਤੇ ਉਸ ਤੋਂ ਬਾਅਦ ਜਿਹੜਾ ਇੱਥੋਂ ਦੇ ਨੌਜਵਾਨ ਤਬਕਾ, ਇਹਨਾਂ 'ਚ ਜਿਹੜਾ ਮੈਂ ਬਦਲਾਅ ਦੇਖਿਆ, ਜਿਹੜਾ ਸਾਨੂੰ ਬਹੁਤ ਹੁਣ ਇਸ ਟਾਈਮ ਸਾਰਿਆਂ ਨਾਲੋਂ ਵੱਧ ਵੱਧ ਖੁਸ਼ੀ ਦੀ ਗੱਲ ਆ, ਇਹ ਸਾਰੇ ਨੌਜਵਾਨ ਹੁਣ ਐਕਸਾਈਟਮੈਂਟ ਇਹ ਆ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਥਿਆ ਲੈਣ ਲੱਗਣਾ। ਉਹ ਡਜ਼ਨਟ ਮੈਟਰ ਕੋਈ ਬਾਲ ਰੱਖੇ ਨਾ ਰੱਖੇ, ਕਿਉਂਕਿ ਆਪਾਂ ਜਦੋਂ ਪਹਿਲਾਂ ਜ਼ੋਰ ਦੇਣ ਲੱਗ ਜਾਂਦੇ ਆ ਵੀ ਤੁਸੀਂ ਪਹਿਲਾਂ ਬਾਲ ਰੱਖੋ, ਅਮਰ ਸਾਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ ਵੀ ਸਿੱਖ ਜਿਹੜਾ ਅੰਮ੍ਰਿਤ ਛਕਣ ਦਾ ਜਿਹੜਾ ਪ੍ਰਕਰਨ ਆ, ਇਹ ਐਡਾ ਜ਼ਿਆਦਾ ਕੰਪਲੀਕੇਟਡ ਨਹੀਂ ਹੈਗਾ ਜਿਹੜਾ ਇਹਨੂੰ ਬਣਾ ਦਿੱਤਾ ਗਿਆ। ਹੁਣ ਇੱਕ ਥੋੜ੍ਹਾ ਜਿਹਾ ਸਾਨੂੰ ਲੱਗਦਾ, ਜਿੱਦਾਂ ਹੁਣ ਇੱਕ ਦੇਖਦਾ ਸੀਗਾ, ਕਿਉਂਕਿ ਦਸਵੇਂ ਪਾਤਸ਼ਾਹ ਜੀ ਸ਼ਾਸਤਰ ਧਾਰੀ ਸਿੱਖ ਹੋਣਾ ਚਾਹੀਦਾ ਸੀ, ਸ਼ਾਸਤਰ ਪਹਿਨਦੇ ਆ, ਪਰ ਇਹ ਗੌਰਮੈਂਟ ਦੀ ਤੁਸੀਂ ਪਾਲਿਸੀ ਦੇਖੋ ਵੀ ਸ਼ਾਸਤਰ ਦੀ ਇਜਾਜ਼ਤ ਤਾਂ ਦਿੱਤੀ ਹੋਈ ਆ, ਪਰ ਉਹਨੂੰ ਕੰਪਲੀਕੇਟਡ ਇੰਨਾ ਜ਼ਿਆਦਾ ਕਰਤਾ। ਲਾਇਸੈਂਸ ਬਣਾਉਣਾ, ਤੁਹਾਡੇ ਕੋਲੇ ਹਥਿਆਰ ਰੱਖਣਾ, ਉਹ ਗੌਰਮੈਂਟ ਦੀ ਚਾਲ ਨੂੰ ਸਮਝੋ, ਉਹਨਾਂ ਨੇ ਇਹਨੂੰ ਐਡਾ ਜ਼ਿਆਦਾ ਕੰਪਲੀਕੇਟਡ ਕਰਤਾ ਕਿ ਬੰਦਾ ਇੱਕ ਅੱਧਾ ਸਾਲ ਰੱਖਦਾ ਤੇ ਉਸ ਤੋਂ ਬਾਅਦ ਆਪ ਹੀ ਤੌਬਾ ਕਰ ਜਾਂਦਾ, ਥਾਣਿਆਂ ਦੇ ਵਿੱਚ ਗੇੜੇ ਕੱਢਦਾ ਕੱਢਦਾ। ਇਹ ਗੌਰਮੈਂਟ ਦੀਆਂ ਪਾਲਿਸੀਆਂ ਜੀ। ਤੇ ਉਸ ਤੋਂ ਬਾਅਦ ਇੱਕ ਇਹ ਵੱਡਾ ਕਰਮ ਆ ਜੀ। ਤੇ ਦੂਜੀ ਚੀਜ਼ ਅਸੀਂ ਇਹ ਮਾਧਿਅਮ ਰਾਹੀਂ ਆ ਜਿਹੜਾ ਸਾਡਾ ਪੁਆਇੰਟ ਹੈ, ਤੁਸੀਂ ਜ਼ਰੂਰ ਦਿਖਾਉਣਾ ਜੀ। ਲੋਕ ਸ਼ਾਇਦ ਸਾਨੂੰ ਲੱਗਦਾ ਵੀ ਇਹ ਥੋੜ੍ਹਾ ਜਿਹਾ ਬਈ ਆਪਾਂ ਕਹਿ ਦਈਏ ਵੀ ਥੋੜ੍ਹਾ ਜਿਹਾ ਆਪਦੀ, ਜਿਵੇਂ ਮੈਨੂੰ ਇੰਟਰਨੈਟ ਦਾ, ਕਿਉਂਕਿ ਮੈਨੂੰ ਫੇਸਬੁੱਕ ਵਗੈਰਾ ਨਹੀਂ ਚਲਾਉਣਾ ਆਉਂਦਾ ਜੀ, ਨਾ ਕੋਈ ਟਿਕਟੋਕ, ਇੰਸਟਾਗ੍ਰਾਮ, ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ, ਮੇਰੇ ਫੋਨ 'ਚ ਹੈ ਨਹੀਂ ਗੇ ਜੀ, ਤੇ ਇਸ ਕਰਕੇ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ। ਪਰ ਉਹ ਯੂਟਿਊਬਾਂ ਤੋਂ ਮੁੰਡੇ ਦਿਖਾਉਂਦੇ ਰਹਿੰਦੇ ਆ, ਸੁਣਦੇ ਵੀ ਰਹਿੰਦੇ ਆ, ਤੇ ਬਈ ਜਿੱਦਾਂ ਇਹ ਕਰਦੇ ਆ ਵੀ ਥੋੜ੍ਹਾ ਜਿਹਾ ਵੀ ਜਿੱਦਾਂ ਪੰਜਾਬੀ ਇੱਥੋਂ ਹਟਾਤੀ, ਬੋਰਡ ਲਾ ਤੇ ਬੋਰਡ ਬਦਲਤੇ, ਆਹ ਬਦਲਤਾ, ਉਹ ਬਦਲਤਾ, ਉਹ ਚੀਜ਼ਾਂ ਦੇ ਨਾਲੋਂ ਮੈਂ ਸਟਾਰਟ ਕੀਤਾ।
ਉਹ ਚੀਜ਼ਾਂ ਗਲਤ ਆ ਜੀ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ
ਹੁਣ ਮੇਰੇ ਡੈਡੀ ਜੀ ਨੇ ਅੰਮ੍ਰਿਤਧਾਰੀ, ਮੇਰਾ ਬੇਟਾ ਵਾ ਇੱਥੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਤਿਆਰ ਬਰ ਤਿਆਰ, ਦਮਾਲਾ ਬੰਨਿਆ ਅੰਮ੍ਰਿਤਧਾਰੀ। ਮੇਰੀਆਂ ਬੇਟੀਆਂ ਬਾਣੀ ਪੜ੍ਹਦੇ ਆ, ਪੰਜਾਬੀ ਪੜ੍ਹ ਲੈਂਦੇ ਆ, ਲਿਖ ਸਕਦੇ ਆ। ਮੈਂ ਆਪਦੇ ਘਰ ਤੋਂ ਮਹਾਰਾਜ ਜੀ ਨੇ ਸ਼ੁਰੂਆਤ ਕਰਵਾਈ, ਮੈਂ ਪੂਰਾ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਦੀ ਬਖਸ਼ਿਸ਼ ਕਰ ਰਹੇ ਨੇ। ਤਾਂ ਮੈਨੂੰ ਲੱਗਦਾ ਨਹੀਂ ਵੀ ਸਾਡੇ ਪਿੰਡ ਨੂੰ ਜਦੋਂ ਇੱਥੇ ਅਸੀਂ ਗੁਰਮਤਿ ਸਕੂਲ ਬਣਾਉਣਾ ਚਾਹੁੰਦੇ ਆ, ਹੁਣ ਲੋਕ ਕਰੀ ਜਾਂਦੇ ਸਕੂਲਾਂ ਚੋਂ ਆਹ ਇਤਿਹਾਸ ਹਟਾਤੇ, ਆਹ ਹਟਾਤਾ, ਆਹ ਨਹੀਂ ਪੜ੍ਹਾਇਆ ਜਾਂਦਾ, ਉਹ ਨਹੀਂ। ਅਸੀਂ ਆਪਦਾ ਗੁਰਮਤਿ ਸਕੂਲ ਬਣਾਵਾਂਗੇ ਤੇ ਦੇਖਾਂਗੇ ਫਿਰ ਸਾਨੂੰ ਕੌਣ ਰੋਕਦਾ।
ਜੀ।
ਅਸੀਂ ਆਪਦੇ ਸਕੂਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ, ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਪਹਿਲੇ ਪਾਤਸ਼ਾਹ, ਜੋ ਸਾਡਾ ਜੋ ਸ਼੍ਰੋਮਣੀ ਕਮੇਟੀ ਦਾ ਜੋ ਸਾਡਾ ਸਹੀ ਇਤਿਹਾਸ ਆ, ਸਾਨੂੰ ਕਿਸ ਤੋਂ ਆਗਿਆ ਨਹੀਂ ਲੈਣੀ। ਅਸੀਂ ਆਪਦੇ ਬੱਚਿਆਂ ਨੂੰ ਸਾਈਡ ਤੇ ਪੜ੍ਹਾਵਾਂਗੇ। ਦੂਜੀ ਜਿਹੜੀ ਦੂਜੀ ਜਿਹੜੀ ਇੱਕ ਵੱਖਰੀ ਸਾਈਡ ਆ ਵੀ ਬੱਚੇ ਜਿਹੜੇ ਆਪਦਾ ਦੂਜੀ ਦੁਨਿਆਵੀ ਪੜ੍ਹਾਈ ਕਰਨੀ, ਉਹ ਕਿੱਥੇ ਮਰਜ਼ੀ ਪੜ੍ਹਨ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਟਾਈਮ ਤੋਂ ਬਾਅਦ ਅਸੀਂ ਮਾਂ ਪਿਓ ਨੂੰ ਕਨਵਿੰਸ ਕੀਤਾ ਵੀ ਸ਼ਾਮ ਦੇ ਸਾਨੂੰ ਦੋ ਘੰਟੇ ਚਾਹੀਦੇ ਆ, ਬਕਾਇਦਾ ਉਹਨਾਂ ਦੇ ਟੈਸਟ ਹੋਇਆ ਕਰਨਗੇ। ਜਿਹੜਾ ਬੱਚਾ ਇਤਿਹਾਸ ਦੇ ਵਿੱਚ, ਕੀਰਤਨ ਦੇ ਵਿੱਚ ਅੰਮ੍ਰਿਤਧਾਰੀ ਛਕ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪੂਰਾ ਪਾਠੀ ਹੋਊ, ਉਹਨੂੰ ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ ਕੋਈ ਇੱਦਾਂ ਦੀਆਂ ਪਾਲਿਸੀਆਂ ਲੈ ਕੇ ਆਵਾਂਗੇ, ਉਹਨੂੰ ਸਪੋਰਟ ਕਰਾਂਗੇ। ਉਹਨੂੰ ਲੋਕਾਂ ਦੇ ਦਿਹਾੜੀ ਕਰਨ ਦੀ ਲੋੜ ਨਹੀਂ, ਉਹਦਾ ਕੋਈ ਡੈਰੀ ਫਾਰਮ ਕੁਛ ਵੀ ਐਨ ਆਰ ਆਈ ਸਾਡੇ ਕੋਟੇ ਦੇ ਵਿੱਚੋਂ ਉਹਨੂੰ ਬਿਲਕੁਲ ਉਹ ਲੋਨ ਦੇਵਾਂਗੇ, ਬਿਲਕੁਲ ਫ੍ਰੀ ਆਫ ਕਾਸਟ, ਕੋਈ ਉਹ 'ਤੇ ਚਾਰਜ ਨਹੀਂ ਹੋਊ, ਕੋਈ ਉਹਨੂੰ ਧੱਕੇ ਖਾਣ ਦੀ ਲੋੜ ਨਹੀਂ। ਪਿੰਡ ਦੀ ਕਮੇਟੀ ਦੇ ਸਾਹਮਣੇ, ਪਿੰਡ ਦੀ ਪੰਚਾਇਤ ਦੇ ਸਾਹਮਣੇ ਪੈਸਾ ਲਊ, ਮਹੀਨੇ ਬਾਅਦ ਆਪਣੀ ਇੰਸਟਾਲਮੈਂਟ ਭਰੀ ਜਾਊ। ਇਹਨੂੰ ਲੈ ਕੇ ਆਵਾਂ, ਕੋਈ ਕਿਸਾਨ ਦੀ ਫਸਲ ਡੁੱਬ ਜਾਂਦੀ ਆ, ਇੰਸ਼ੋਰੈਂਸ ਦੀ ਪਾਲਿਸੀ ਲੈ ਕੇ ਆਵਾਂਗੇ ਆਪਦੇ ਪਿੰਡ ਦੀ, ਆਪਦੇ ਪਿੰਡ ਦੀ। ਸਾਡੇ ਪਿੰਡ ਦਾ ਕਿਸਾਨ ਕੋਈ ਬਾਹਰ ਬੈਂਕਾਂ 'ਚ ਧੱਕੇ ਨਹੀਂ ਖਾਊ, ਕਿਸੇ ਦੀਆਂ ਮਿੰਨਤਾਂ ਨਹੀਂ ਖਾਊ। ਸਾਡੇ ਲਈ ਕਿੱਡੀ ਗੱਲ ਆ। ਜੇ ਗੌਰਮੈਂਟ ਕੀ ਦਿੰਦੀ ਆ, ਪੰਜ ਸੌ ਦਾ ਚੈੱਕ ਦੇਗੀ, ਸੱਤ ਸੌ ਦਾ ਚੈੱਕ ਦੇਗੀ, ਫਿਰ ਉਹ ਮਹੀਨਾ ਮਹੀਨਾ ਧੱਕੇ ਖਾਂਦੇ ਤੁਰੇ ਫਿਰਦੇ ਆ।
ਸ਼ੁਰੂਆਤ ਪਿੰਡ ਤੋਂ ਹੋਊਗੀ।
ਸਾਡੇ ਕੋਲੇ ਸਪੋਜ਼ ਕਰੋ ਦਸ ਲੱਖ ਦਾ ਬਜਟ ਪਿਆ, ਸਾਡੇ ਅੱਜ ਕਿਸੇ ਸਾਡੀ ਫਸਲਾਂ ਦਾ ਪੰਜ ਲੱਖ ਦਾ ਨੁਕਸਾਨ ਹੋ ਜਾਂਦਾ। ਚਲੋ ਸੋਚਦੇ ਆ ਕਿਸਾਨਾਂ ਨੂੰ ਵੰਡੀਏ, ਉਹਨਾਂ ਨੂੰ ਤਾਂ ਅਸੀਂ ਫੇਰ ਵੀ ਚੰਗੇ ਹਾਂ, ਅਸੀਂ ਪੱਚੀ ਪੱਚੀ ਹਜ਼ਾਰ ਨਾਰਮਲ ਘਰ ਨੂੰ ਦੇ ਸਕਦੇ ਹਾਂ। ਇਹ ਪਾਲਿਸੀਆਂ, ਇਹ ਸੁਨੇਹਾ ਸਾਰੇ ਭਰਾਵੋ ਤੁਸੀਂ।
ਗੁਰਪੁਰਬ ਦਾ ਸਮਾਗਮ
ਮੈਂ ਕਿਹੜਾ ਚੰਗਾ।
ਪਹਿਲਾਂ ਤਾਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਸਹਿਯੋਗ ਮਿਲਿਆ ਪਿੰਡ ਚੋਂ?
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਲੱਖ ਲੱਖ ਵਧਾਈਆਂ। ਜਿਹੜਾ ਸਾਡੇ ਪਿੰਡ ਚੀਮਿਆਂ ਦੇ ਵਿੱਚ ਇਹ ਉਪਰਾਲਾ ਹੋਇਆ ਵਾ, ਇਹ ਸਾਡੇ ਜਿਹੜੇ ਐਨ ਆਰ ਆਈ ਭਰਾਵਾਂ ਦੀ ਸੋਚ ਸੀਗੀ ਤੇ ਉਹਦੇ ਨਾਲ ਸਾਡੇ ਪਿੰਡ ਦੇ ਨੌਜਵਾਨਾਂ ਨੇ, ਗੁਰੂ ਘਰ ਦੀਆਂ ਕਮੇਟੀਆਂ, ਪੰਚਾਇਤ ਨੇ ਨਾਲ ਰਲ ਕੇ ਪੂਰਾ ਸਹਿਯੋਗ ਦਿੱਤਾ। ਤੇ ਜਿਹੜਾ ਇਹ ਪ੍ਰੋਗਰਾਮ ਸੀਗਾ ਸਾਡਾ, ਇਹ ਨੌ ਤਰੀਕ ਤੋਂ ਚੱਲ ਰਿਹਾ ਵਾ। ਨੌ ਤਰੀਕ ਤੋਂ ਰਹਿਰਾਸ ਸਾਹਿਬ ਦੇ ਸਮੇਂ ਵਾਹਿਗੁਰੂ ਦਾ ਸਿਮਰਨ ਚੱਲਦਾ ਸੀਗਾ। ਦਸ ਤਰੀਕ ਨੂੰ ਆਰੰਭਤਾ ਲਈ ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ, ਜਿਸ ਦੇ ਵਿੱਚ ਵੱਧ ਤੋਂ ਵੱਧ ਨੌਜਵਾਨਾਂ ਨੇ ਸੇਵਾ ਕੀਤੀ ਆ, ਲੰਗਰ ਚਲਾਏ ਗਏ ਆ। ਤੇ ਤੇਰਾਂ ਤਰੀਕ ਨੂੰ ਸ੍ਰੀ ਗੁਰੂ ਭਗਤ ਰਵਿਦਾਸ ਸਾਹਿਬ ਜੀ ਤੋਂ ਜਿਹੜਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨੇ ਸੀਗੇ, ਮਹਾਰਾਜ ਦੇ ਸਰੂਪ ਲੈ ਕੇ ਆਂਦੇ ਉੱਥੋਂ। ਬੜੀ ਸ਼ਰਧਾ ਨਾਲ, ਪ੍ਰੇਮ ਦੇ ਨਾਲ ਸੰਗਤ ਨੇ ਜਿਹੜਾ ਬਹੁਤ ਉੱਥੇ ਸ਼ਰਧਾ ਦੇ ਨਾਲ ਆਪਣਾ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਜਿਹੜਾ ਉੱਥੇ ਸੇਵਾ ਕੀਤੀ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਭਗਤ ਰਵਿਦਾਸ ਜੀ ਤੋਂ ਲੈ ਕੇ ਗੁਰਦੁਆਰਾ ਦਮਦਮਾ ਸਾਹਿਬ ਤੱਕ ਲੈ ਕੇ ਆਂਦਾ। ਤੇ ਕੱਲ੍ਹ ਚੌਦਾਂ ਤਰੀਕ ਨੂੰ ਪਿੰਡ ਦੇ ਵਿੱਚ ਜੋ ਪ੍ਰਭਾਤ ਫੇਰੀ ਦੇ ਰੂਪ ਵਿੱਚ ਸ਼ਬਦ ਕੀਰਤਨ ਦੇ ਚੌਂਕੀਆਂ ਰਾਹੀਂ ਪਿੰਡ ਦੇ ਵਿੱਚ ਪਰਿਕਰਮਾ ਕੀਤੀ ਗਈ ਆ, ਉਸ ਦੇ ਵਿੱਚ ਵੀ ਸੰਗਤ ਦਾ ਬਹੁਤ ਯੋਗਦਾਨ ਸੀਗਾ। ਵੱਧ ਚੜ੍ਹ ਕੇ ਬੀਬੀਆਂ ਨੇ, ਭਰਾਵਾਂ ਨੇ, ਨੌਜਵਾਨਾਂ ਨੇ ਉਹਦੇ ਵਿੱਚ ਸੇਵਾ ਕੀਤੀ ਤੇ ਸ਼ਬਦ ਗਾਇਨ ਕੀਤਾ। ਤੇ ਅੱਜ ਜੋ ਭੋਗ ਤੋਂ ਉਪਰੰਤ, ਭੋਗ ਦੇ ਸਮੇਂ ਸ੍ਰੀ ਦਰਬਾਰ ਸਾਹਿਬ ਤੋਂ ਭਾਈ ਸਾਹਿਬ ਸਿੰਘ ਜੀ ਨੇ ਕਥਾ ਵਿਚਾਰਾਂ ਕਰਕੇ ਸੰਗਤ ਨੂੰ ਨਿਹਾਲ ਕੀਤਾ। ਤੇ ਉਸ ਤੋਂ ਉਪਰੰਤ ਜਿਹੜਾ ਮਹਾਰਾਜ ਦਾ ਸਰੂਪ ਸੀਗਾ ਜੀ, ਉਹ ਭਗਤ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਤੇ ਸੋ ਉਨੇ ਹੀ ਸਤਿਕਾਰ ਸਹਿਤ ਜਿੰਨੇ ਅਸੀਂ ਲੈ ਕੇ ਆਏ ਸੀ, ਉਸ ਤੋਂ ਜ਼ਿਆਦਾ ਸਤਿਕਾਰ ਸਹਿਤ ਉੱਥੇ ਮਾਤਾ- ਮਹਾਰਾਜ ਨੂੰ ਸੁਸ਼ੋਭਿਤ ਕੀਤਾ ਵਾ। ਤੇ ਸਾਰੇ ਹੀ ਅਸੀਂ ਐਨ ਆਰ ਆਈ ਭਰਾਵਾਂ ਦਾ, ਜਿਨ੍ਹਾਂ ਨੇ ਆਪਣਾ ਮਾਇਆ ਕਰਕੇ ਸੇਵਾ ਕੀਤੀ ਆ, ਤੇ ਉਹਨਾਂ ਉਸ ਤੋਂ ਜ਼ਿਆਦਾ ਜਿਹੜਾ ਨੌਜਵਾਨਾਂ ਨੇ ਜਿਹੜੀ ਤਨ ਕਰਕੇ ਸੇਵਾ ਕੀਤੀ ਆ ਪਿੰਡ ਦੇ ਨੌਜਵਾਨਾਂ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੱਕ ਜੋ ਸਾਡੇ ਐਨ ਆਰ ਆਈ ਵੀਰਾਂ ਭਰਾਵਾਂ ਦੀ ਸੋਚ ਸੀਗੀ ਵੀ ਕਿ ਗੌਰਮੈਂਟ ਸਕੂਲ ਚਲਾਉਣਾ ਵਾ, ਉਸ ਦੇ ਵਿੱਚ ਅਸੀਂ ਸਾਰੇ ਨੌਜਵਾਨਾਂ ਨੇ ਪਿੰਡ ਦਿਆਂ ਨੇ ਸ ਕੀ ਪ੍ਰਣ ਕੀਤਾ ਵਾ ਵੀ ਕਿ ਅਸੀਂ ਉਸ ਦੇ ਵਿੱਚ ਸਾਰੇ ਨੌਜਵਾਨ ਜਿਹੜੀ ਗੁਰੂ ਮਹਾਰਾਜ ਦੀ ਸੰਥਿਆ ਲੈਣਗੇ ਤੇ ਗੁਰੂ ਮਹਾਰਾਜ ਸੰਥਿਆ ਲੈਣ ਦੇ ਨਾਲ ਮਹਾਰਾਜ ਸਾਡੇ ਤੇ ਕਿਰਪਾ ਕਰਨਗੇ। ਅਸੀਂ ਵੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਹਾਰਾਜ ਕਿਰਪਾ ਕਰਨਗੇ ਕਿ ਨੌਜਵਾਨ ਜਿਹੜੇ ਧਰਮ ਦੇ ਨਾਲ ਜੁੜਨਗੇ ਜੀ, ਧਰਮ ਦੇ ਨਾਲ ਜੁੜ ਕੇ ਆਪਣੇ ਧਰਮ ਦਾ ਪ੍ਰਚਾਰ ਕਰਨਗੇ, ਪ੍ਰਸਾਰ ਕਰਨਗੇ ਤੇ ਆਪਣੇ ਧਰਮ ਨੂੰ ਜਿਹੜਾ ਖੋਖਲਾ ਹੋ ਰਿਹਾ ਨਸ਼ਿਆਂ ਤੋਂ ਦੂਰ ਕਰਕੇ ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ।
ਨਸ਼ਿਆਂ ਤੋਂ ਦੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ।
ਬਾਕੀ ਵੀ ਚੈਨਲ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਦਿਖਾਉਣ ਲਈ ਬੜਾ ਯੋਗਦਾਨ ਪਾਇਆ।
ਜੋ ਨਗਰ ਦਾ ਖਾਸ ਕਰਕੇ ਐਨ ਆਰ I ਵੀਰ ਆ ਜਿਹੜੇ, ਉਹਨਾਂ ਦਾ ਉਪਰਾਲਾ ਸੀ, ਸੋਚ ਸੀਗੀ ਵੀ ਜਿਹੜਾ ਤੇਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਆ, ਪੰਦਰਾਂ ਤਰੀਕ ਨੂੰ ਭੋਗ ਪਾਏ ਗਏ ਅੱਜ। ਇਹਦੇ ਸੰਬੰਧ ਵਿੱਚ ਸਾਡਾ ਤਕਰੀਬਨ ਸਤਾਰਾਂ ਅਠਾਰਾਂ ਅਕਤੂਬਰ ਤੋਂ ਪ੍ਰੋਗਰਾਮ ਬਣ ਰਿਹਾ। ਪੱਚੀ ਤਰੀਕ ਤੋਂ ਅਸੀਂ ਗਰੁੱਪ ਬਣਾ ਲਏ ਆ। ਗਰੁੱਪਾਂ ਦੇ ਵਿੱਚ ਜੋ ਐਨ ਆਰ I ਵੀਰ ਆ ਜਾਂ ਕੋਈ ਪਿੰਡ ਦੇ ਆ ਜਾਂ ਜਿਹੜੇ ਪਤਵੰਤੇ ਸੱਜਣ ਆ, ਸਾਰੇ ਪਾਏ ਗਏ ਆ। ਸਾਰਿਆਂ ਤੋਂ ਰਾਏ ਵੀ ਲਈ ਗਈ ਆ ਨਾਲ ਦੀ ਨਾਲ ਵੀ ਇਹਨੂੰ ਆਪਾਂ ਹੋਰ ਵਾਧੇ ਲਈ, ਚਾਰ ਚੰਦ ਕਰਨ ਲਈ ਕੀ ਕਰ ਸਕਦੇ ਆ। ਰਾਏ ਦੇ ਮੁਤਾਬਕ ਸਾਰਿਆਂ ਦੀ ਸਲਾਹ ਦੇ ਨਾਲ ਮੈਂ ਐਨ ਆਰ I ਵੀਰਾਂ ਦਾ ਖਾਸ ਕਰਕੇ ਧਿਆਨ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਪਾਇਆ। ਪੈਸੇ ਤੋਂ ਬਗੈਰ ਕੁਛ ਨਹੀਂ ਹੁੰਦਾ, ਬੜੇ ਪੈਸੇ ਭੇਜਿਆ, ਕੰਮ ਚਾਹੇ ਪਿੰਡ ਦੇ ਮੁੰਡਿਆਂ ਨੇ ਕਰਨਾ। ਜੋ ਤੇਰਾਂ ਤਰੀਕ ਨੂੰ ਬਾਬਾ ਰਵਿਦਾਸ ਭਗਤ ਜੀ ਦੇ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਦੇ ਸਰੂਪ ਲਿਆਉਣ ਦਾ ਪ੍ਰੋਗਰਾਮ ਬਣਾਇਆ, ਇਹ ਭਾਈਚਾਰਾ ਸਾਂਝ ਨੂੰ ਕਾਇਮ ਕਰਨ ਦੀ ਖਾਤਰ ਇਹ ਉਪਰਾਲਾ ਕੀਤਾ ਗਿਆ। ਤੇਰਾਂ ਤਰੀਕ ਨੂੰ ਉੱਥੋਂ ਗੁਰੂ ਸਾਹਿਬ ਲੈ ਕੇ ਆਂਦੇ ਆ। ਭੋਗ ਉਪਰੰਤ ਅੱਜ ਉਸੇ ਤਰ੍ਹਾਂ ਹੀ ਬੈਂਡ ਬਾਜਿਆਂ ਦੇ ਨਾਲ ਗੁਰੂ ਸਾਹਿਬ ਆਪਣੀ ਜਗ੍ਹਾ ਤੇ ਬਿਰਾਜਮਾਨ ਕਰਕੇ ਆਂਦੇ ਆ। ਸਮੁੱਚੀ ਸੰਗਤ ਨਾਲ ਗਈ ਆ। ਵਿਚਾਲੜੇ ਦਿਨ ਚੌਦਾਂ ਤਰੀਕ ਨੂੰ ਅਸੀਂ ਇੱਕ ਪਿੰਡ ਵਿੱਚ ਪਰਿਕਰਮਾ ਕੀਤੀ ਹੈ। ਪ੍ਰਭਾਤ ਫੇਰੀ ਦੇ ਰੂਪ ਵਿੱਚ ਬੜਾ ਯੋਗਦਾਨ ਰਿਹਾ, ਬੜਾ ਲੋਕਾਂ ਦੇ ਵਿੱਚ, ਬੀਬੀਆਂ ਦੇ ਵਿੱਚ ਖਾਸ ਕਰਕੇ ਬਹੁਤ ਜ਼ਿਆਦਾ, ਜਿੰਨੀਆਂ ਵੀ ਸਾਡੇ ਪਿੰਡ ਦੀਆਂ ਕੁੜੀਆਂ, ਬੇਟੀਆਂ ਜਾਂ ਸਾਡੀਆਂ ਭੈਣਾਂ ਵਿਆਹੀਆਂ ਵੀ ਬਾਹਰ ਸੀਗੀਆਂ, ਮੇਰੇ ਖਿਆਲ 'ਚ ਕੋਈ ਰਹੀ ਨਹੀਂ ਹੋਊਗੀ ਜਿਹੜੀ ਆਈ ਨਾ ਆਈ ਹੋਵੇ। ਦੋ ਕੰਮ ਕਰਕੇ ਨਾਲੇ ਤਾਂ ਪੇਕੀ ਮਿਲ ਗਈ ਤੇ ਨਾਲੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਗਏ। ਮੈਂ ਜਿੰਨੀ ਵੀ ਸੰਗਤ, ਖਾਸ ਕਰਕੇ ਐਨ ਆਰ I ਵੀਰ, ਸਮੁੱਚੇ ਨਗਰ ਦੇ ਨੌਜਵਾਨ ਵੀਰ, ਪਤਵੰਤੇ ਸੱਜਣ, ਮਾਈਆਂ, ਬੀਬੀਆਂ, ਭੈਣਾਂ, ਬੱਚੀਆਂ, ਸਾਰਿਆਂ ਦਾ ਗੁਰਦੁਆਰਾ, ਦੋਨਾਂ ਗੁਰਦੁਆਰਿਆਂ ਦੀ ਪ੍ਰਬੰਧਕ ਕਮੇਟੀਆਂ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਕਿਰਪਾ ਕਰਨ, ਇਸੇ ਤਰ੍ਹਾਂ ਉਪਰਾਲੇ ਕਰਾਉਂਦੇ ਰਹਿਣ ਸੰਗਤ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।